ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਸਰਬਜੀਤ ਕੌਰ, ਸਰਬਜੀਤ ਕੌਰ ਬਰਾੜ, ਸਵਾਗਤ ਕਰਦੀ ਹਾਂ ਆਪਣੇ YouTube channel, Facebook, Instagram ਤੇ। ਧੰਨ ਗੁਰੂ ਰਾਮਦਾਸ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ, ਨਵਾਂ ਦਿਨ ਸਭ ਨੂੰ ਖੁਸ਼ੀਆਂ ਭਰਿਆ ਦੇਣ। ਤੇ ਅੱਜ ਆਪਾਂ ਨਵੀਂ ਰੈਸਪੀ ਦੇ ਨਾਲ ਸ਼ੁਰੂਆਤ ਕਰਦੇ ਹਾਂ, ਮਿੱਠੇ ਦੇ ਨਾਲ। ਮਿੱਠਾ ਕੀ ਹੈ? ਆਪਾਂ ਮਿਲਕ ਪਾਊਡਰ ਤੋਂ ਬਣਾਉਂਦੇ ਆਪਾਂ ਪੇੜੇ। ਓਕੇ,
ਪੇੜੇ ਬਣਾਵਾਂਗੇ, ਠੀਕ ਹੈ। ਆਪਾਂ ਨੇ ਪਹਿਲਾਂ ਦੁੱਧ ਲਿਆ ਸੀਗਾ, ਅੱਧਾ ਗਲਾਸ ਆਪਾਂ ਲਿਆ ਸੀ ਲਿਕੁਇਡ ਦੁੱਧ। ਤੇ ਆਪਾਂ ਹੁਣ ਇਹਦੇ ਵਿੱਚ ਮਿਲਕ ਪਾਊਡਰ ਘੋਲ ਕੇ, ਫਿਰ ਆਪਾਂ ਵਿੱਚ ਹੀ ਇਹਦੇ ਸ਼ੂਗਰ ਪਾ ਕੇ, ਫਿਰ ਆਪਾਂ ਇਹਦਾ ਮਾਵਾ ਬਣਾ ਕੇ, ਫਿਰ ਆਪਾਂ ਇਹਦੇ ਪੇੜੇ ਬਣਾਵਾਂਗੇ, ਠੀਕ ਹੈ। ਹਾਂਜੀ, ਹੁਣ ਆਪਾਂ ਮਾਵਾ ਤਿਆਰ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਦੇਸੀ ਕੱਟ ਕੋਕੋਨਟ ਪਾ ਦਿਆਂਗੇ, ਠੀਕ ਹੈ। ਥੋੜ੍ਹਾ ਜਿਹਾ ਮੈਂ ਇਲਾਇਚੀ ਪਾਊਡਰ ਪਾਇਆ ਸੀਗਾ। ਜੇ ਹੋਰ ਕੁਛ ਤੁਸੀਂ ਟੇਸਟ ਕਾਰਨ ਪਾਉਣਾ ਹੈ, ਟੇਸਟ। ਇਹ ਸਾਰੇ ਤਿਆਰ ਕਰ ਲਏ, ਠੀਕ ਹੈ। ਤੇ ਹੁਣ ਆਪਾਂ ਇਹਦੇ 'ਤੇ ਸਜਾਵਟ ਕਰਾਂਗੇ, ਠੀਕ ਹੈ। ਉਹ ਵੀ ਉਹਦੇ ਲਈ ਮੈਂ ਬਦਾਮ ਉਹ ਕਰ ਲਏ, ਇੱਕ ਬਦਾਮ ਦੇ ਚਾਰ ਚਾਰ ਪੀਸ ਕਰ ਲਏ ਤੇ ਥੋੜ੍ਹਾ ਜਿਹਾ ਮੈਂ ਗ੍ਰੀਨ ਫੂਡ ਕਲਰ ਲਿਆ, ਉਹ ਇਹਦੇ ਵਿੱਚ ਲਾ ਕੇ, ਕਾਟਨ ਪੈਡ ਦੇ ਨਾਲ ਲਾ ਕੇ ਫਿਰ ਆਪਾਂ ਇਹਦੇ ਉਹ ਕਰਾਂਗੇ, ਠੀਕ ਹੈ। ਜਿਵੇਂ ਵੇਟ ਆ, ਇਸ ਤਰ੍ਹਾਂ ਲਾ ਕੇ ਨਾ, ਫਿਰ ਆਪਾਂ ਇਹਦੇ ਵਿੱਚ ਬਦਾਮ ਦਾ ਇੱਕ ਇੱਕ ਪੀਸ ਰੱਖਾਂਗੇ। ਓਕੇ। ਹਾਂਜੀ, ਆਪਾਂ ਮਿਲਕ ਪਾਊਡਰ ਤੋਂ ਪੇੜੇ ਤਿਆਰ ਕਰ ਲਏ, ਠੀਕ ਹੈ। ਆਪਾਂ ਕੁਛ ਵੀ ਮਿਲਕ ਪਾਊਡਰ ਤੋਂ ਵੀ ਬਣਾ ਸਕਦੇ, ਜੀ ਕਰਦਾ ਆਪਾਂ ਬਾਹਰ ਦੀਆਂ ਚੀਜ਼ਾਂ ਖਾਣ ਨਾਲੋਂ, ਹੈ ਨਾ, ਬੈਟਰ ਹੈ ਕਿ ਆਪਾਂ ਘਰੇ ਹਰੇਕ ਚੀਜ਼ ਤਿਆਰ ਕਰਕੇ ਖਾਈਏ। ਮਿਲਕ ਪਾਊਡਰ ਦੇ ਵੀ ਤਿਆਰ ਕਰਕੇ ਖਾਵਾਂਗੇ ਤੇ ਆਪਾਂ ਨੂੰ ਪਤਾ ਤਾਂ ਹੋਊਗਾ ਵੀ ਆਪਣੇ ਘਰੇ ਬਣਾਈ ਚੀਜ਼ ਆ, ਸ਼ੁੱਧ ਆ, ਹੈ ਨਾ।
ਜੀ ਨਾਲ ਆਲਟਰੇਸ਼ਨ ਕਰਦੇ ਹਾਂ। ਮੇਰੇ ਕੋਲ ਇੱਥੇ ਵੀ ਮਸ਼ੀਨ ਹੈਗੀ, ਦੂਜੀ ਹੈਗੀ ਰਾਡ ਵਾਲੀ, ਭਲਾਂ ਦੀ ਹੱਥ ਨਾਲ ਚਲਾ ਲਓ ਇਹਨੂੰ, ਹੱਥ ਨਾਲ ਇਸ ਤਰ੍ਹਾਂ ਦੱਬ ਕੇ, ਤੇ ਚਾਹੇ ਪੈਰ ਨਾਲ ਵੀ। ਅੱਜ ਮੈਂ ਥੋੜ੍ਹਾ ਜਿਹਾ ਹੀ ਕੰਮ ਕਰਨਾ ਸੀ, ਮੈਂ ਕਿਹਾ ਚੱਲ ਆਪਾਂ ਹੱਥ ਨਾਲ ਹੀ ਚਲਾ ਲੈਂਦੇ ਲਾ, ਕਿਉਂਕਿ ਇਹ ਮੇਰਾ ਟੌਪ ਸੀਗਾ ਤੇ ਇਹਦੀਆਂ ਬਾਹਾਂ ਬਾਹਲੀਆਂ ਨੀਵੀਆਂ ਸੀਗੀਆਂ, ਫਿਰ ਮੈਂ ਇਹਦੀਆਂ ਬਾਹਾਂ ਉੱਚੀਆਂ ਕਰਦੀ। ਇਹਦੇ ਅੱਗੇ ਫਰੈਲ ਲੱਗੀ ਸੀ ਬਹੁਤ ਸੋਹਣੀ। ਲਓ, ਆਪਾਂ ਆਪਣੇ ਟੌਪ ਦੀਆਂ ਤਾਂ ਬਾਹਾਂ ਕਰ ਲਈਆਂ ਉੱਚੀਆਂ। ਘਰੇ ਮਸ਼ੀਨ ਆ, ਜਦੋਂ ਮਰਜ਼ੀ ਕੁਛ ਕਰ ਲਈਦਾ। ਐਂ ਤਾਂ ਬਾਹਰੋਂ ਵੀ ਜੇ ਮੈਨੂੰ ਕੋਈ ਆਲਟਰੇਸ਼ਨ ਦੇਵੇ ਨਾ, ਤੇ ਬਾਹਰੋਂ ਵੀ ਮੈਂ ਕਰ ਦਿੰਦੀ ਲੋਕਾਂ ਦੀ, ਕਿ ਨੇੜੇ ਨੇੜੇ ਲੋਕ ਕੋਈ ਪੈਂਟਾਂ ਉੱਚੀਆਂ ਕਰਵਾ ਲਈਆਂ, ਕੁਛ ਵੀ ਲਾ। ਘਰੇ ਬੈਠੇ ਵਿਹਲੇ ਕੀ ਕਰਨਾ, ਹੈ ਨਾ? ਥੋੜ੍ਹਾ ਬਹੁਤ ਕੰਮ ਆਉਂਦਾ ਰਹਿੰਦਾ ਤਾਂ ਕਰ ਲਈਦਾ।